ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਆ ਕਿ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜੀ ਰੱਖਣ ਦੀ ਇਜਾਜ਼ਤ ਨਹੀਂ ਹੋਏਗੀ ਤੇ ਪਏਗਾ। ਇਹ ਖਬਰ ਬਹੁਤ ਮਾੜੀ ਆ, ਅਸੀਂ ਇਸ ਨੂੰ ਗਲਤ ਕਰਾਰ ਦਿੰਦੇ ਹਾਂ ਬਣਦਾ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦਾ ਸਖਤ ਨੋਟਿਸ ਲਵਾਂਗੇ। ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸੰਸਥਾਵਾਂ ਜਿਹੜੀਆਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਇਸ ਦੇ ਅਸਲ ਜਾਣਕਾਰੀ ਜ਼ਰੂਰ ਲਵਾਂਗੇ। ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ, ਉਹ ਕਿਸੇ ਵੀ ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ, ਉਹ ਭਾਵੇਂ ਕਿਤੇ ਵੀ ਥਾਂ ਦੇ ਉੱਤੇ ਕੋਈ ਨੌਕਰੀ ਕਰਦਾ ਹੋਵੇ, ਕਿਉਂਕਿ ਜਿੰਨੇ ਵੀ ਲੋਕ ਉੱਥੇ ਵਸ ਰਹੇ ਨੇ, ਭਾਵੇਂ ਸਿੱਖ ਨੇ, ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ। ਕਿਉਂਕਿ ਜਿੰਨੇ ਵੀ ਲੋਕ ਉੱਥੇ ਵਸ ਰਹੇ ਨੇ, ਭਾਵੇਂ ਸਿੱਖ ਨੇ, ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿੱਖ ਸੰਸਥਾਵਾਂ ਨਾਲ ਦੇ ਨਾਲ ਤਾਲਮੇਲ ਕਰਕੇ ਇਹਦੇ ਬਾਰੇ ਅਗਲੀ ਗੱਲ ਜਿਹੜੀ ਆ ਉਹ ਕਾਰਵਾਈ ਕਰਨ ਦੀ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਖਬਰ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਆ ਕਿ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜੀ ਰੱਖਣ ਦੀ ਇਜਾਜ਼ਤ ਨਹੀਂ ਹੋਏਗੀ, ਜਿਹਦਾ ਜਾਣਕਾਰੀ ਮਿਲੀ ਹੈ ਕਿ ਉਸ ਦਾ ਸਭ ਤੋਂ ਪਹਿਲਾ ਮੁੱਢਲਾ ਅਸਰ ਜਿਹੜਾ ਵਾ ਉਹ ਸਿੱਖਾਂ ਤੇ ਪਏਗਾ, ਮੁਸਲਮਾਨਾਂ ਤੇ ਜਾਂ ਯਹੂਦੀ ਲੋਕਾਂ ਤੇ ਪਏਗਾ। ਇਹ ਖਬਰ ਬਹੁਤ ਮਾੜੀ ਆ, ਅਸੀਂ ਇਸ ਨੂੰ ਗਲਤ ਕਰਾਰ ਦਿੰਦੇ ਹਾਂ, ਕਿਉਂਕਿ ਇੱਕ ਲੋਕਤੰਤਰ ਆ ਅਮਰੀਕਾ ਦੇਸ਼, ਜਿਹੜਾ ਕਿ ਕਿਸੇ ਵੀ ਧਰਮ ਦੇ ਅਕੀਦੇ ਨੂੰ, ਉਹਦੀ ਮਰਜ਼ਾਦਾ ਨੂੰ, ਉਹਦਾ ਸਨਮਾਨ ਦੇਣਾ ਬਣਦਾ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦਾ ਸਖਤ ਨੋਟਿਸ ਲਵਾਂਗੇ। ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸੰਸਥਾਵਾਂ ਜਿਹੜੀਆਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਇਸ ਦੇ ਅਸਲ ਜਾਣਕਾਰੀ ਜ਼ਰੂਰ ਲਵਾਂਗੇ, ਜਿਹਦੇ ਵਿੱਚ ਜਿਹੜੀ ਜਾਣਕਾਰੀ ਇਹ ਮਿਲੀ ਹੈ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਲਈ ਜੇ ਕਿਸੇ ਨੂੰ ਕੋਈ ਲੋੜ ਪਵੇ ਤਾਂ ਉਹ ਆਪਣੀ ਜਿਹੜੀ ਹੈ ਚਾਰਾਜੋਈ ਕਰ ਸਕਦਾ, ਇਸ ਦੇ ਉੱਤੇ ਟਿੱਪਣੀ ਕਰ ਸਕਦਾ। ਪਰ ਉਹਦੇ ਬਾਵਜੂਦ ਵੀ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿਜ਼ਾਮ ਆਇਆ, ਉਸ ਦੇ ਵੱਲੋਂ ਪੰਜਾਬ ਦੇ ਡਿਪੋਰਟ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸਿਰਾਂ ਤੋਂ ਪੱਗਾਂ ਉਤਾਰ ਦਿੱਤੀਆਂ, ਹੱਥਕੜੀਆਂ, ਇੱਥੋਂ ਤੱਕ ਕਿ ਬੜੀ ਉਮਰ ਦਰਾਜ ਮਾਤਾ ਜਿਹਨੂੰ ਡਿਪੋਰਟ ਕੀਤਾ ਗਿਆ ਹੱਥਕੜੀਆਂ ਲਾ ਕੇ, ਇਸ ਤਰ੍ਹਾਂ ਦੀਆਂ ਖਬਰਾਂ, ਉੱਥੋਂ ਦੇ ਟਰੱਕ ਡਰਾਈਵਰਾਂ ਦੇ ਨਾਲ ਜਿਸ ਤਰ੍ਹਾਂ ਦਾ ਵਿਤਕਰਾ, ਇਹ ਮਾੜੀਆਂ ਖਬਰਾਂ ਨੇ। ਅਸੀਂ ਇਸ ਗੱਲ ਦਾ ਜਿਵੇਂ ਨਿੰਦਾ ਵੀ ਕਰਦੇ ਹਾਂ ਤੇ ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ, ਉਹ ਕਿਸੇ ਵੀ ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ, ਉਹ ਭਾਵੇਂ ਕਿਤੇ ਵੀ ਥਾਂ ਦੇ ਉੱਤੇ ਕੋਈ ਨੌਕਰੀ ਕਰਦਾ ਹੋਵੇ, ਕਿਉਂਕਿ ਜਿੰਨੇ ਵੀ ਲੋਕ ਉੱਥੇ ਵਸ ਰਹੇ ਨੇ, ਭਾਵੇਂ ਸਿੱਖ ਨੇ, ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ, ਉੱਥੇ ਉਹਨਾਂ ਦਾ ਬੜਾ ਸਤਿਕਾਰ ਚਾਲ ਚੱਲਣਾ। ਸੋ ਇਸ ਗੱਲ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿੱਖ ਸੰਸਥਾਵਾਂ ਨਾਲ ਦੇ ਨਾਲ ਤਾਲਮੇਲ ਕਰਕੇ ਇਹਦੇ ਬਾਰੇ ਅਗਲੀ ਗੱਲ ਜਿਹੜੀ ਆ ਉਹ ਕਾਰਵਾਈ ਕਰਨ ਦੀ ਅਸੀਂ ਕਰਾਂਗੇ।